ਸਤਿ ਸ਼੍ਰੀ ਅਕਾਲ ਦੋਸਤੋ। ਜਦੋਂ ਇੱਕ ਔਰਤ ਮਾਂ ਬਣਦੀ ਹੈ, ਉਸ ਦਾ ਦੁਨੀਆ ਨੂੰ ਦੇਖਣ ਦਾ ਨਜ਼ਰੀਆ ਹੀ ਬਦਲ ਜਾਂਦਾ ਹੈ। ਉਹ ਹਰ ਚੀਜ਼ ਵਿੱਚ ਇੱਕ ਨਵੀਂ ਉਮੀਦ ਦੇਖਦੀ ਹੈ। ਉਸ ਦੇ ਬੱਚੇ ਉਸ ਦੀ ਸਭ ਤੋਂ ਵੱਡੀ ਤਾਕਤ ਅਤੇ ਆਸ ਹੁੰਦੇ ਹਨ। ਅੱਜ ਮੈਂ ਤੁਹਾਡੇ ਲਈ ਪੜ੍ਹਨ ਜਾ ਰਹੀ ਹਾਂ ਮੇਰੀ ਲਿਖੀ ਕਵਿਤਾ ਮੇਰੇ ਬੱਚੇ। ਇਹ ਕਵਿਤਾ ਮੈਂ ਆਪਣੇ ਬੇਟੇ ਰੈਨਨ ਲਈ ਲਿਖੀ ਹੈ, ਜੋ ਮੇਰੀ ਉਮੀਦ ਹੈ, ਮੇਰੀ ਜ਼ਿੰਦਗੀ ਦੀ ਧੁੱਪ ਹੈ। ਆਓ ਸੁਣਦੇ ਹਾਂ। ਆਪਣੀ ਦਾਦੀ ਦੀ ਸਿੱਖਿਆ ਲੈ ਵੱਡਾ ਹੋਇਆ, ਨਾਨੀ ਦੇ ਨਾਲ ਛੋਟੀਆਂ-ਛੋਟੀਆਂ ਖੇਡਾਂ ਖੇਡਦਾ, ਭੂਆ ਦੀਆਂ ਅੱਖਾਂ ਦਾ ਤਾਰਾ ਤੇ ਪਾਪਾ ਦੀ ਰੂਹ ਦਾ ਸਾਥੀ। ਮੇਰੇ ਬੱਚੇ, ਤੂੰ ਮੇਰੇ ਲਈ ਰੱਬ ਵੱਲੋਂ ਮਿਲੀ ਇੱਕ ਨਿਆਮਤ ਹੈ। ਤੂੰ ਮੇਰਾ ਛੋਟਾ ਜਿਹਾ ਅਲਾਦੀਨ ਦਾ ਚਿਰਾਗ, ਜੋ ਹਰ ਰੋਜ਼ ਕੋਸ਼ਿਸ਼ ਕਰਦਾ ਹੈ ਮੇਰੇ ਸੁਪਨੇ ਪੂਰੇ ਕਰਨ ਦੀ। ਤੂੰ ਮੇਰੀ ਜ਼ਖਮੀ ਰੂਹ ਤੇ ਮੱਲਮ ਬਣ ਕੇ ਆਇਆ ਤੇ ਮੈਨੂੰ ਏਦਾਂ ਲੱਗਿਆ ਜਿਵੇਂ ਮੈਨੂੰ ਸਾਰੀ ਦੁਨੀਆ ਮਿਲ ਗਈ। ਜਦੋਂ ਮੈਂ ਠੀਕ ਨਹੀਂ ਹੁੰਦੀ ਤਾਂ ਤੂੰ ਆਖਦਾ ਹੈ, ਮੰਮਾ ਰੈਸਟ ਕਰ ਲਓ। ਉਸ ਸਮੇਂ ਜਿਵੇਂ ਮੇਰੀ ਜਨਮਾਂ ਦੀ ਥਕਾਵਟ ਲੱਥ ਜਾਂਦੀ ਹੈ। ਤੂੰ ਨਿੱਕਾ ਜਿਹਾ ਮੇਰਾ ਸਾਥੀ, ਜਿਸ ਦੀਆਂ ਅੱਖਾਂ 'ਚ ਦੇਖ ਕੇ ਪੂਰਾ ਬ੍ਰਹਿਮੰਡ ਸੋਹਣਾ ਲੱਗਦਾ ਹੈ। ਤੇਰਾ ਹੱਸਦਾ ਚਿਹਰਾ ਦੇਖ ਕੇ ਮੇਰੀ ਰੂਹ ਫੁੱਲ ਵਾਂਗ ਖਿੜ ਜਾਂਦੀ ਹੈ। ਮੇਰੇ ਬੱਚੇ, ਤੂੰ ਬਹੁਤ ਵੱਖਰਾ ਹੈ, ਇੱਕ ਰੌਸ਼ਨੀ ਹੈ ਜੋ ਮੇਰੀ ਦੁਨੀਆ ਨੂੰ ਜਗਮਗਾਉਂਦੀ ਹੈ। ਧੰਨਵਾਦ। ਦੋਸਤੋ, ਬੱਚੇ ਸਾਡੇ ਦਿਲ ਦੀ ਧੜਕਣ ਹੁੰਦੇ ਨੇ, ਸਾਡੀਆਂ ਉਮੀਦਾਂ ਦਾ ਸਹਾਰਾ ਹੁੰਦੇ ਨੇ। ਉਹਨਾਂ ਦਾ ਹੱਸਦਾ ਚਿਹਰਾ ਸਾਡੇ ਜੀਵਨ ਦੀ ਸਭ ਤੋਂ ਵੱਡੀ ਦੌਲਤ ਹੁੰਦੀ ਹੈ। ਆਓ ਅਸੀਂ ਮਿਲ ਕੇ ਪਿਆਰ, ਹੌਸਲੇ ਅਤੇ ਖੁਸ਼ੀਆਂ ਦੀ ਇਹ ਰੌਸ਼ਨੀ ਨੂੰ ਅੱਗੇ ਵਧਾਈਏ। ਜਦੋਂ ਇਹ ਕਵਿਤਾ ਤੁਹਾਡੇ ਦਿਲ ਨੂੰ ਛੂਹ ਗਈ ਤਾਂ ਲਾਈਕ ਕਰਿਓ, ਕਮੈਂਟ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੀ ਇਸ ਯਾਤਰਾ ਦਾ ਹਿੱਸਾ ਵੀ ਬਣਿਓ। ਬਹੁਤ ਬਹੁਤ ਧੰਨਵਾਦ। ਫਿਰ ਮਿਲਦੇ ਹਾਂ। ਬਾਏ।